ਪਾਠ ਤਿੰਨ, ਸੂਰਜੀ ਬਿਜਲੀ। ਬਿਜਲੀ ਪਾਣੀ ਤੋਂ ਬਣਦੀ ਹੈ। ਜੀ ਨਹੀਂ, ਬਿਜਲੀ ਦਾ ਪਾਣੀ ਨਾਲ ਕੋਈ ਸੰਬੰਧ ਨਹੀਂ। ਬਿਜਲੀ ਅਸਲ ਵਿੱਚ ਤਾਂਬੇ ਦੀਆਂ ਤਾਰਾਂ ਵਿੱਚ ਪੈਦਾ ਹੋਈਆਂ ਇੱਕ ਚੁੰਬਕੀ ਰੌਂ ਹੁੰਦਾ ਹੈ, ਜਿਸ ਨੂੰ ਸ਼ਕਤੀਸ਼ਾਲੀ ਚੁੰਬਕ ਨੂੰ ਤਾਂਬੇ ਦੀ ਤਾਰਾਂ ਦੇ ਲੱਛੇ ਵਿੱਚ ਘੁਮਾ ਕੇ ਪੈਦਾ ਕੀਤਾ ਜਾਂਦਾ ਹੈ। ਇਹ ਭੌਤਿਕ ਵਿਗਿਆਨ ਦੀ ਇੱਕ ਕਿਰਿਆ ਹੈ, ਜਿਸ ਨੂੰ ਭੌਤਿਕ ਵਿਗਿਆਨ ਦੇ ਅਧਿਐਨ ਨਾਲ ਸਮਝਿਆ ਜਾ ਸਕਦਾ ਹੈ। ਬਿਜਲੀ ਪੈਦਾ ਕਰਨ ਵਾਲੇ ਯੰਤਰ ਨੂੰ ਜਨਰੇਟਰ ਆਖਦੇ ਹਨ। ਇਹ ਜਨਰੇਟਰ ਦੇਖਣ ਵਿੱਚ ਬਿਜਲੀ ਮੋਟਰ ਵਰਗਾ ਇੱਕ ਉਪਕਰਣ ਹੁੰਦਾ ਹੈ, ਪਰ ਜਦੋਂ ਇਸ ਨੂੰ ਕਿਸੇ ਬਾਹਰੀ ਬਲ ਦੀ ਮਦਦ ਨਾਲ ਘੁਮਾਇਆ ਜਾਂਦਾ ਹੈ ਤਾਂ ਇਸ ਦੀਆਂ ਤਾਰਾਂ ਵਿੱਚ ਬਿਜਲੀ ਦਾ ਕਰੰਟ ਪੈਦਾ ਹੁੰਦਾ ਹੈ, ਜਿਸ ਨਾਲ ਅਸੀਂ ਆਪਣੇ ਘਰ ਵਿੱਚ ਬਿਜਲੀ ਪ੍ਰਾਪਤ ਕਰਦੇ ਹਾਂ। ਪਾਣੀ ਨੂੰ ਜਦੋਂ ਉਚਾਈ ਤੋਂ ਨਿਵਾਣ ਵੱਲ ਸੁੱਟਿਆ ਜਾਂਦਾ ਹੈ ਤਾਂ ਉਸ ਦੀ ਊਰਜਾ ਨੂੰ ਜਨਰੇਟਰ ਦੀ ਮਦਦ ਨਾਲ ਬਿਜਲੀ ਵਿੱਚ ਬਦਲਿਆ ਜਾਂਦਾ ਹੈ। ਇਸੇ ਲਈ ਪਹਾੜੀ ਖੇਤਰਾਂ ਵਿੱਚ ਡੈਮ ਬਣਾ ਕੇ ਪਾਣੀ ਰੋਕਿਆ ਰੱਖਿਆ ਜਾਂਦਾ ਹੈ। ਇਸ ਪਾਣੀ ਨੂੰ ਜਦੋਂ ਟਰਬਾਈਨਾਂ ਤੋਂ ਲੰਘਾਇਆ ਜਾਂਦਾ ਹੈ ਤਾਂ ਟਰਬਾਈਨਾਂ ਜਨਰੇਟਰ ਨੂੰ ਘੁਮਾਉਂਦੀਆਂ, ਜਿਸ ਨਾਲ ਬਿਜਲੀ ਪੈਦਾ ਹੁੰਦੀ ਹੈ। ਦਿਨ ਰਾਤ ਚੱਲਦੀਆਂ ਟਰਬਾਈਨਾਂ ਬਿਜਲੀ ਪੈਦਾ ਕਰਕੇ ਸਾਡੀ ਵਰਤੋਂ ਲਈ ਸਾਨੂੰ ਬਿਜਲੀ ਦਿੰਦੀਆਂ ਹਨ। ਇਹ ਬਿਜਲੀ ਘਰਾਂ ਤੋਂ ਤਾਰਾਂ ਰਾਹੀਂ ਸਾਡੇ ਘਰ ਵਿੱਚ ਆਉਂਦੀ ਹੈ। ਬਿਜਲੀ ਪੈਦਾ ਕਰਨ ਦਾ ਇੱਕ ਹੋਰ ਢੰਗ ਵੀ ਹੈ। ਇਸ ਵਿੱਚ ਪਾਣੀ ਨੂੰ ਗਰਮ ਕਰਕੇ ਪਾਣੀ ਨੂੰ ਭਾਫ਼ ਵਿੱਚ ਬਦਲਿਆ ਜਾਂਦਾ ਹੈ। ਇਹ ਭਾਫ਼ ਬਹੁਤ ਬਲਸ਼ਾਲੀ ਹੁੰਦਾ ਹੈ। ਭਾਫ਼ ਦੀ ਇਸ ਤਾਕਤ ਨੂੰ ਹੀ ਜਨਰੇਟਰ ਚਲਾਉਣ ਲਈ ਵਰਤਿਆ ਜਾਂਦਾ ਹੈ। ਇਹ ਜਨਰੇਟਰ ਵੀ ਇੱਕ ਤਰ੍ਹਾਂ ਦੀ ਟਰਬਾਈਨ ਹੀ ਹੁੰਦੀ ਹੈ। ਇਸ ਤਰੀਕੇ ਵਿੱਚ ਪਾਣੀ ਨੂੰ ਗਰਮ ਕਰਨ ਲਈ ਕੋਇਲਾ ਬਾਲਿਆ ਜਾਂਦਾ ਹੈ ਤੇ ਇਸ ਤਰ੍ਹਾਂ ਦੇ ਬਿਜਲੀ ਘਰ ਨੂੰ ਥਰਮਲ ਪਲਾਂਟ ਕਿਹਾ ਜਾਂਦਾ ਹੈ। ਪੰਜਾਬੀ ਵਿੱਚ ਇਸ ਦਾ ਦੂਜਾ ਨਾਂ ਤਾਪ ਘਰ ਵੀ ਹੈ। ਬਿਜਲੀ ਦਾ ਇੱਕ ਹੋਰ ਵੱਡਾ ਸਰੋਤ ਸੂਰਜ ਦੀ ਊਰਜਾ ਹੈ। ਸੂਰਜ ਕਿਉਂਕਿ ਦਿਨ ਵੇਲੇ ਚਮਕਦਾ ਹੈ ਤੇ ਇਸ ਤੋਂ ਮਿਲਣ ਵਾਲੀ ਰੌਸ਼ਨੀ ਨੂੰ ਇੱਕ ਵਿਸ਼ੇਸ਼ ਪ੍ਰਕਾਰ ਦੀ ਤਕਨੀਕ ਦੀ ਵਰਤੋਂ ਨਾਲ ਬਿਜਲਈ ਊਰਜਾ ਵਿੱਚ ਬਦਲਿਆ ਜਾਂਦਾ ਹੈ। ਇਸ ਢੰਗ ਨਾਲ ਪ੍ਰਾਪਤ ਕੀਤੀ ਗਈ ਬਿਜਲੀ ਨੂੰ ਸੂਰਜ ਬਿਜਲੀ ਕਿਹਾ ਜਾਂਦਾ ਹੈ। ਇਸ ਕੰਮ ਲਈ ਸੂਰਜ ਦੀ ਰੌਸ਼ਨੀ ਨੂੰ ਵੱਡੇ ਆਕਾਰ ਦੇ ਪੈਨਲਾਂ ਉੱਪਰ ਪ੍ਰਾਪਤ ਕੀਤਾ ਜਾਂਦਾ ਹੈ। ਇਹਨਾਂ ਪੈਨਲਾਂ ਉੱਪਰ ਇੱਕ ਖਾਸ ਕਿਸਮ ਦੇ ਪਦਾਰਥ ਦੀ ਇੱਕ ਤਹਿ ਚੜ੍ਹਾਈ ਜਾਂਦੀ ਹੈ, ਜੋ ਸੂਰਜ ਦੀ ਰੌਸ਼ਨੀ ਨੂੰ ਬਿਜਲੀ ਵਿੱਚ ਬਦਲਦੀ ਹੈ। ਸੂਰਜੀ ਬਿਜਲੀ ਦੀ ਵੱਡੀ ਸਮੱਸਿਆ ਸੂਰਜ ਦੇ ਚਮਕਣ ਦੇ ਸਮੇਂ ਨੂੰ ਲੈ ਕੇ ਹੈ। ਦਿਨ ਵੇਲੇ ਸੂਰਜ ਦੀ ਰੌਸ਼ਨੀ ਤੋਂ ਬਿਜਲੀ ਪ੍ਰਾਪਤ ਕੀਤੀ ਜਾ ਸਕਦੀ ਹੈ। ਦਿਨ ਵੇਲੇ ਤਾਂ ਇਹ ਸਾਡੀਆਂ ਲੋੜਾਂ ਦੀ ਪੂਰਤੀ ਕਰ ਸਕਦਾ ਹੈ, ਪਰ ਰਾਤ ਵੇਲੇ ਇੱਕ ਵਾਰ ਫੇਰ ਬਿਜਲੀ ਵਾਸਤੇ ਰਿਵਾਇਤੀ ਸਰੋਤਾਂ ਉੱਪਰ ਨਿਰਭਰ ਹੋਣਾ ਪੈ ਜਾਂਦਾ ਹੈ।
ਸੂਰਜ ਤੋਂ ਪ੍ਰਾਪਤ ਇਸ ਬਿਜਲੀ ਊਰਜਾ ਨੂੰ ਬੈਟਰੀਆਂ ਵਿੱਚ ਸਾਂਭਿਆ ਜਾਂਦਾ ਹੈ, ਜਿਸ ਤੋਂ ਅੱਗੇ ਲੋੜ ਪੈਣ ਉੱਪਰ ਬਿਜਲੀ ਪ੍ਰਾਪਤ ਕੀਤੀ ਜਾਂਦੀ ਹੈ। ਅਜਿਹਾ ਇਸ ਲਈ ਕੀਤਾ ਜਾਂਦਾ ਹੈ ਤਾਂ ਜੋ ਸੂਰਜ ਬਿਜਲੀ ਦੀ ਵਰਤੋਂ ਉਸ ਸਮੇਂ ਵੀ ਕੀਤੀ ਜਾ ਸਕੇ ਜਦੋਂ ਸੂਰਜ ਨਹੀਂ ਚਮਕਦਾ। ਇਹ ਪੈਨਲ, ਜੋ ਆਕਾਰ ਵਿੱਚ ਕਈ ਮੀਟਰ ਲੰਮੇ ਚੌੜੇ ਹੁੰਦੇ ਹਨ, ਅਕਸਰ ਇਮਾਰਤਾਂ ਦੀਆਂ ਛੱਤਾਂ ਉੱਪਰ ਲਗਾਏ ਜਾਂਦੇ ਹਨ। ਬਿਜਲੀ ਪੈਦਾ ਕਰਨ ਦਾ ਇੱਕ ਹੋਰ ਸਰੋਤ ਹੈ ਪਰਮਾਣੂ ਊਰਜਾ। ਪਰਮਾਣੂ ਆਕਾਰ ਵਿੱਚ ਬਹੁਤ ਸੂਖਮ ਕਣ ਹੁੰਦਾ ਹੈ, ਪਰ ਜਦੋਂ ਇਸ ਨੂੰ ਐਟਮੀ ਕਣਾਂ ਵਿੱਚ ਬਦਲਿਆ ਜਾਂਦਾ ਹੈ ਤਾਂ ਇਸ ਤੋਂ ਬਹੁਤ ਵੱਡੀ ਮਾਤਰਾ ਵਿੱਚ ਊਰਜਾ ਪੈਦਾ ਹੁੰਦੀ ਹੈ। ਇੱਕ ਛੋਟੇ ਜਿਹੇ ਕਣ ਤੋਂ ਇੰਨੀ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ ਕਿ ਉਹ ਪੂਰੀ ਦਿੱਲੀ ਦੀਆਂ ਇੱਕ ਮਹੀਨੇ ਦੀਆਂ ਬਿਜਲੀ ਲੋੜਾਂ ਪੂਰੀਆਂ ਕਰ ਸਕੇ। ਇਹ ਬਹੁਤ ਹੀ ਕਿਫਾਇਤੀ ਤੇ ਸਸਤਾ ਢੰਗ ਹੈ, ਪਰ ਇਸ ਵਿੱਚ ਕਈ ਖਤਰੇ ਹਨ ਜਿਨ੍ਹਾਂ ਨੂੰ ਭਾਂਪਦੇ ਹੋਏ ਇਸ ਨੂੰ ਰਿਵਾਇਤੀ ਢੰਗਾਂ ਤੋਂ ਬਾਹਰ ਰੱਖਿਆ ਗਿਆ ਹੈ। ਬਿਜਲੀ ਦੇ ਰਿਵਾਇਤੀ ਸਰੋਤਾਂ ਵਿੱਚ ਪਣ ਬਿਜਲੀ, ਥਰਮਲ ਬਿਜਲੀ ਪਲਾਂਟ ਹੀ ਗਿਣੇ ਜਾਂਦੇ ਹਨ। ਸੂਰਜੀ ਊਰਜਾ ਤੇ ਪੌਣ ਬਿਜਲੀ, ਭਾਵ ਹਵਾ ਦੀ ਗਤੀ ਤੋਂ ਬਿਜਲੀ ਹਾਸਲ ਕਰਨਾ, ਇਸ ਦੇ ਗੈਰ ਰਵਾਇਤੀ ਸਰੋਤ ਹਨ। ਆਪਣੀ ਗੱਲ ਨੂੰ ਸਮੇਟਦਿਆਂ ਇਹ ਕਿਹਾ ਜਾ ਸਕਦਾ ਹੈ ਕਿ ਬਿਜਲੀ ਦੇ ਸਾਰੇ ਸਰੋਤਾਂ 'ਚੋਂ ਉੱਤਮ ਸਰੋਤ ਸੂਰਜੀ ਬਿਜਲੀ ਹੀ ਹੈ, ਜਿਸ ਨਾਲ ਨਾ ਕੋਈ ਧੁਨੀ ਪ੍ਰਦੂਸ਼ਣ ਹੁੰਦਾ ਹੈ ਤੇ ਨਾ ਹੀ ਵਾਤਾਵਰਣ ਪ੍ਰਦੂਸ਼ਣ। ਸੂਰਜ ਦੀ ਰੌਸ਼ਨੀ ਨੂੰ ਬਿਜਲੀ ਵਿੱਚ ਬਦਲ ਲੈਣ ਨਾਲ ਸੂਰਜ ਨੂੰ ਵੀ ਕੋਈ ਫਰਕ ਨਹੀਂ ਪੈਂਦਾ। ਵਿਗਿਆਨ ਇਸ ਪਾਸੇ ਢੇਰ ਉੱਦਮ ਕਰ ਰਿਹਾ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਵਿਗਿਆਨ ਊਰਜਾ ਦੇ ਹੋਰ ਸਸਤੇ ਤੇ ਸੁਰੱਖਿਅਤ ਸਰੋਤ ਲੱਭ ਲਵੇ। ਤਦ ਤੱਕ ਜਿਹੜੀ ਵੀ ਬਿਜਲੀ ਤੁਹਾਡੇ ਘਰ ਵਿੱਚ ਆਉਂਦੀ ਹੈ, ਉਸ ਨੂੰ ਸਾਂਭ ਲੈਣ ਤੇ ਕਿਫਾਇਤ ਨਾਲ ਵਰਤਣ ਵਿੱਚ ਹੀ ਭਲਾਈ ਹੈ।